ਆਏਗੀ ਫਿਰ ਕਰਾਂਗੇ।
ਭੂਜੀ ਇੰਨੇ ਵਿਹਲੇ ਆ, ਇਹਨਾਂ ਦਾ ਟਾਈਮ ਨਹੀਂ ਪਾਸ ਹੋ ਰਿਹਾ, ਇਸ ਕਰਕੇ ਆ ਟਾਈਮ ਪਾਸ ਕਰਨ ਲਈ ਇਹਦੇ ਚੋਂ ਕੱਢੀ ਜਾਂਦੇ ਆ।
ਇਹ ਟਾਈਮ ਪਾਸ ਕਰਨ ਡਈ ਆ ਮੈਂ?
ਯੈਸ, ਤੁਸੀਂ ਇੰਨੇ ਫ੍ਰੀ ਹੋ ਕਿ ਤੁਹਾਡਾ ਟਾਈਮ ਨਹੀਂ ਪਾਸ ਹੋ ਰਿਹਾ, ਬੋਰ ਹੋ ਰਹੇ ਹੋ, ਇਸ ਕਰਕੇ ਤੁਸੀਂ ਇਹ ਖੇਡਣ ਡੈ ਪਏ।
ਖੇਡਣ ਡਏ? ਖੇਡਣ ਡਏ ਆਈ। ਤੇਰੀ ਮੰਮੀ ਵੀ ਖੇਡਣ ਡਈ ਤੇ ਮੈਂ ਵੀ ਆਈ, ਦੋਵੇਂ ਖੇਡਣ ਹੀ ਡਈਆਂ ਸਵੇਰ ਦੀਆਂ ਉੱਠ ਕੇ। ਸਵੇਰ ਦੀਆਂ ਮੈਂ ਨੇ ਕੀ ਪਤਾ ਕਿੰਨੇ ਕੰਮ ਕੀਤੇ ਆ।
ਪਤਾ, ਮੈਨੂੰ ਪਤਾ ਆ। ਇਹ ਆਹ ਵਾਲਾ ਅਚਾਰ ਬਣਾਇਆ ਔਲੇ ਦਾ, ਹੋਰ ਇੱਥੇ ਗਜਰੇਲਾ ਬਣੇਗਾ। ਬਾਕੀ ਆ ਸਾਰੇ ਅਚਾਰਾਂ ਦੀ ਲਾਈਨ ਲੱਗੀ ਹੋਈ ਹੈ ਤੇ ਇੱਥੇ ਮਿਰਚਾਂ ਦਾ ਅਚਾਰ ਬਣੇਗਾ ਇੱਥੇ। ਬਾਕੀ ਪਤਾ ਨਹੀਂ। ਸਾਡਾ ਘਰ ਤੇ ਅਚਾਰਾਂ ਦੀ ਦੁਕਾਨ ਹੀ ਬਣ ਗਿਆ। ਸਾਡਾ ਘਰ ਤੇ ਅਚਾਰਾਂ ਦੀ ਦੁਕਾਨ ਹੀ ਬਣ ਗਿਆ, ਇੰਨੇ ਅਚਾਰ ਇਕੱਠੇ ਹੋ ਗਏ ਆ।
ਘਰ ਵਾਲਾ ਅਚਾਰ ਕੀ ਹੋਇਆ?
ਸਾਡਾ ਘਰ ਤੇ ਮੈਂ ਅਚਾਰਾਂ ਦੀ ਦੁਕਾਨ ਹੀ ਬਣ ਗਿਆ, ਇੰਨੇ ਅਚਾਰ ਇਕੱਠੇ ਹੋਏ ਪਏ ਆ।
ਵਾਕਈ ਮੈਂ ਬੜੇ ਅਚਾਰ ਬਣਾਏ ਆ ਤੇ ਅੱਜ ਫੇਰ ਮੈਂ ਅੱਜ ਫੇਰ ਮੈਂ ਅਚਾਰ ਬਣਾਤਾ ਉਹਦਾ, ਆਂਵਲੇ ਦਾ।
ਡੱਬੇ ਡੱਬੇ ਹੋਏ ਪਏ ਆ।
ਇਹ ਤੇ ਹੋਣਾ ਨਾ ਐਕਸਪੋਰਟ ਹੋਣਾ। ਇਹ ਅਚਾਰ ਜਾਣਾ ਅਮਰੀਕਾ, ਆਂਵਲੇ ਦਾ ਅਚਾਰ। ਮਿਰਚ ਦਾ ਅਚਾਰ ਹਜੇ ਮੈਂ ਬਣਾਉਣਾ, ਆਂਵਲੇ ਦਾ ਬਣਾ ਲਿਆ। ਅੰਬ ਦਾ ਅਚਾਰ ਉਹਨੂੰ ਰੱਖਿਆ ਆ, ਉਹਦੇ ਚੋਂ ਤੇਲ ਕੱਢਣ ਲਈ ਕਿ ਤੇਲ ਸਾਰਾ ਨਿਕਲ ਜੇ, ਤੇ ਉਹਨੂੰ ਥਾਲੀ 'ਚ ਪਾ ਕੇ ਰੱਖਿਆ ਆ। ਇੱਧਰ ਬਣਨ ਲੱਗਾ ਚਾਸਕੂ।
ਟਾਈਮ ਪਾਸ ਕਰ ਰਹੇ ਨੇ।
ਔਰ ਟਾਈਮ ਪਾਸ, ਇੰਨੇ ਕੁ ਦੇ ਵਿੱਚੋਂ ਮੈਂ ਇੰਨਾ ਗੰਦ ਕੱਢਿਆ, ਆਹ ਮਿੱਟੀ ਕਿੰਨੀ ਆ ਨਾ।
ਥੋੜਾ ਹੀ ਆ।
ਮਹਿੰਗਾ ਪਤਾ ਕਿੰਨਾ? 900 ਰੁਪਏ ਕਿਲੋ ਮਿਲਿਆ, 900 ਰੁਪਏ ਕਿਲੋ।
ਆਈਆਂ ਇਹਦੇ ਚ ਕੀ ਇਹੋ ਜਿਹਾ?
ਇਹ ਹੁਣ ਤੁਹਾਨੂੰ ਨਹੀਂ ਨਾ ਪਤਾ, ਇਹ ਗੁਣਾਂ ਦੀ ਖਾਣ ਆ ਇਹ ਤੁਹਾਡਾ।
ਚਲੋ ਫਿਰ ਖਾ ਕੇ ਦਿਖਾਓ ਮੈਨੂੰ।
ਮੈਂ ਤਾਂ ਖਾਧਾ ਅੱਗੇ।
ਮੇਰੇ ਸਾਹਮਣੇ ਖਾਓ ਨਾ, ਇੰਨਾ ਸਾਰਾ, ਇੰਨਾ ਖਾਓ।
ਆਏ, ਇੰਨਾ ਥੋੜੀ ਖਾਈਦਾ ਆ।
ਖਾ ਕੇ ਦਿਖਾਓ।
ਇਹ ਖੁਸ਼ਕ ਵੀ ਬੜਾ ਹੁੰਦਾ ਆ, ਪਲੱਸ ਤੁਹਾਡੇ ਲਈ ਨਾ ਤੁਹਾਡਾ ਖੂਨ ਨੂੰ ਜਿਹੜਾ ਆ ਇਹ ਫਿਲਟਰ ਕਰਦਾ, ਪਿਓਰ ਕਰਦਾ ਆ। ਇੰਨੀ ਵਧੀਆ ਚੀਜ਼ ਆ ਇਹ।
ਚਲੋ ਖਾ ਕੇ ਤੇ ਦਿਖਾਓ।
ਮੈਂ ਬਣਾ ਕੇ ਖਾ ਕੇ ਖਾਊਂਗੀ ਕਿ ਮੈਂ ਤੇ ਖਾ ਹੀ ਲੈਣਾ।
ਚਲੋ ਖਾਓ। ਹੁਣ ਮੈਂ ਵੀਡੀਓ ਬੰਦ ਕਰੂੰਗੀ, ਇਹਨਾਂ ਨੇ ਖਾਣਾ ਨਹੀਂ, ਇਹਨਾਂ ਨੇ ਕੱਢ ਦੇਣਾ ਬਾਹਰ, ਹੈ ਨਾ?
ਖਾਣ ਡਈ ਆ। ਤੁਹਾਡੇ ਵਾਂਗੂ ਥੋੜਾ ਵੀ ਅਸੀਂ ਕੌੜਾ ਖਾਂਦੇ ਨਹੀਂ। ਜਦੋਂ ਅਸੀਂ ਤੁਹਾਡੀ ਏਜ 'ਚ ਸੀ, ਉਦੋਂ ਅਸੀਂ ਵੀ ਕੌੜੀਆਂ ਚੀਜ਼ਾਂ ਨਹੀਂ ਖਾਂਦੇ। ਹੁਣ ਅਸੀਂ 40 ਪਲੱਸ ਤਾਂਹ ਨੂੰ ਜਾਣ ਡਏ ਆ ਨਾ, ਹੁਣ ਸਾਨੂੰ ਕੌੜੀਆਂ ਚੀਜ਼ਾਂ ਸਭ ਅਸੀਂ ਖਾ ਲੈਂਦੇ। ਜਿਵੇਂ ਹੁਣ ਤੁਸੀਂ ਧਨੀਆ ਨਹੀਂ ਖਾਂਦੇ, ਅਸੀਂ ਵੀ ਛੋਟੇ ਹੁੰਦੇ ਧਨੀਆ ਨਹੀਂ ਖਾਂਦੇ।
ਮੈਂ ਖਾ ਲੈਂਦੀ ਹਾਂ।
ਖਾ ਲੈਂਦੀ?
ਯੈਸ।
ਮੈਂ ਨਹੀਂ ਖਾਂਦੀ, ਮੈਨੂੰ ਹੋਰ ਤਰ੍ਹਾਂ ਹੁੰਦਾ ਸੀ। ਮੈਂ ਹੁਣ ਵੀ ਥੋੜੀ ਦੇਰ, ਮਤਲਬ ਕਿ ਮੈਂ ਥੋੜੀ ਦੇਰ ਤੋਂ ਹੀ ਸਟਾਰਟ ਕੀਤਾ ਹੈ। ਪਹਿਲਾਂ ਮੈਂ ਖਾਂਦੀ ਨਹੀਂ ਹੁੰਦੀ, ਮੈਂ ਇਹ ਡੰਡੇ ਜਿਹੇ ਮੈਨੂੰ ਚੰਗੇ ਨਹੀਂ ਲੱਗਦੇ। 3-4 ਸਾਲ ਤੋਂ ਹੀ ਕੀਤਾ ਸਟਾਰਟ, ਵੀ ਹੈ ਬੜਾ ਨਾ ਸਾਫ਼ ਕਰਨ ਵਾਲਾ ਨਿੱਕਾ ਨਿੱਕਾ। ਇਹ ਕਿਉਂ ਮੈਂ ਭਲਾ ਉੱਤੇ ਰੱਖੀ ਆ?
ਸ਼ੋਅ ਲਈ।
ਸ਼ੋਅ ਲਈ। ਤੇ ਆ ਕਿੰਨਾ ਕੱਢਿਆ ਨਾ ਨਿੱਕਾ ਨਿੱਕਾ ਇਹਦੇ ਵਿੱਚ। ਮੈਂ ਚਲੋ ਆਪਣੇ ਬਜ਼ੁਰਗਾਂ ਲਈ ਭੇਜ ਦਈਏ ਬਣਾ ਕੇ, ਖਾ ਲੈਣਗੇ ਚਾਸਕੂ। ਇਹ ਮੁੱਕਣਾ ਨਹੀਂ ਇੰਨਾ, ਥੋੜਾ ਜਿਹਾ ਆਪਾਂ ਬਣਾਉਣਾ ਨਾ, ਤੇ ਖਾਣਾ ਕਿੰਨੇ ਮੰਮੀ ਡੈਡੀ ਖਾਣਗੇ ਜੇ, ਹੋਰ ਕਿਸੇ ਨੇ ਨਹੀਂ ਖਾਣਾ। ਬੱਚਿਆਂ ਨੇ ਤਾਂ ਮੂੰਹ ਵੀ ਨਹੀਂ ਲਾਉਣਾ ਇਹ ਚੀਜ਼ਾਂ ਨੂੰ। ਉਹ ਹਾਂ, ਅਜੇ ਗਜਰੇਲਾ ਬਣਾਉਣਾ ਆ, ਗਜਰੇਲਾ ਵੀ ਖਾਣਾ ਉਹਨਾਂ ਨੇ, ਉਹ ਤਾਂ ਬੱਚੇ ਖਾ ਲੈਂਦੇ ਆ। ਇਹ ਜਿੰਨੀਆਂ ਵੀ ਚੀਜ਼ਾਂ ਅੱਜ ਨਾ।
ਉਹਨਾਂ ਦਾ ਸਮਾਨ ਵੀ ਲੈ ਕੇ ਆਉਣਾ ਹਜੇ।
ਅੱਛਾ।
ਚੁਪਾ ਚਾਪਾ, ਚੁਪਾ ਚਾਪਾ।
ਚਿਪਸ ਵਗੈਰਾ।
ਯੈਸ।
ਹਾਂ, ਤੇ ਇਹ ਸਾਰਾ ਕੁਝ ਜੋ ਵੀ ਅੱਜ ਆਪਾਂ ਬਣਾ ਰਹੇ ਆ, ਇਹ ਸਾਰਾ ਆਪਾਂ ਸਪਲਾਈ ਕਰ ਦੇਣਾ ਅਮਰੀਕਾ ਨੂੰ। ਅਮਰੀਕਾ ਸਪਲਾਈ ਹੋਊਗਾ ਸਾਰਾ ਕੁਝ। ਅੱਜ ਸਾਰਾ ਦਿਨ ਸਾਡਾ ਇਹਨਾਂ ਚੀਜ਼ਾਂ ਬਣਾਉਣ 'ਚ ਹੀ ਲੰਘ ਜਾਣਾ ਲੱਗਦਾ। ਪਹਿਲੋਂ ਬਣਾਇਆ ਨਹੀਂ, ਕਿਉਂਕਿ ਜਿਹੜਾ ਨਾ ਅਚਾਰ ਆ ਦੂਸਰੇ ਵਾਲਾ, ਉਹ ਖਰਾਬ ਹੋ ਜਾਂਦਾ ਨਾ, ਜਿਹੜਾ ਆਵਲੇ ਦਾ ਅਚਾਰ ਆ ਉਹ ਖਰਾਬ ਹੋ ਜਾਂਦਾ। ਇੱਧਰ ਹਰਜੀਤ ਨੇ ਸਾਡੀ ਨੇ ਨਾ ਪੱਖੇ ਚਲਾਏ ਐਡੇ ਐਡੇ ਵੱਡੇ, ਵੇਖ ਇੱਧਰ ਲੱਗੀ ਦਾਦਾ। ਇਹ ਮੋਟਰਸਾਈਕਲ ਤੇ ਹੀ ਹਮੇਸ਼ਾ ਅੰਦਰ ਹੀ ਆ।
Gurteg, where are you going?
ਐ ਕਿੱਧਰ? ਗੱਲ ਸੁਣ ਮੇਰੀ, ਇਹਦੇ ਪੇਪਰ ਹੋ ਗਏ, ਫ੍ਰੀ ਹੋ ਗਿਆ ਹੈ, ਬੜੀ ਐਸ਼ ਕਰਨ ਡਿਆ ਇਹ ਵੀ ਅੱਜ ਕੱਲ। ਬਾਕੀਆਂ ਦੇ ਹੋਣ ਡੇ ਆ, ਇਹਦੇ ਹੋ ਗਏ ਆ। ਹਾਂਜੀ।
ਦੇਖ, ਮੇਰੇ ਕੁਰਕੁਰੇ ਲੈ ਗਿਓ।
ਇਹ ਚੱਲਿਆ ਹੋਣਾ ਉੱਤੇ ਕਾਈਟ ਚੜਾਉਣ ਚੱਲਿਆ ਹੋਣਾ।
ਯੈਸ। ਨਹੀਂ, ਮੈਂ ਜਾਣਾ ਵੀ ਨਹੀਂ ਆ।
ਕਿੱਥੇ ਨਹੀਂ ਜਾਣਾ?
ਉੱਪਰ ਉਹਨੇ ਮੇਰੇ ਕੁਰਕੁਰੇ ਉੱਤੇ ਛੱਡ ਆਇਆ।
ਹਾਂ, ਕੁਰਕੁਰੇ ਕਿੰਨੇ ਲਿਆਂਦੇ ਸੀ? ਤੁਰਤਰੇ ਕਿੰਨੇ ਲਿਆਂਦੇ ਤੁਰਤਰੇ?
P for ਪਾਪਾ ਤੇ ਗੁਰਤੇਗ।
ਬੱਲੇ ਬੱਲੇ। ਹਾਂਜੀ, ਇਹ ਹੈ ਜੀ ਮਸਾਲੇ। ਇਹ ਬਣਾਉਣ ਲੱਗੀ ਹੈ ਮਿਰਚਾਂ ਦਾ ਅਚਾਰ, ਮਿਰਚ ਕੇ ਟਪੋਰੇ। ਇਹ ਬਰੀਕ ਏਦਾਂ ਕੱਟ ਲਿਆ ਕਿਉਂਕਿ ਇਹ ਖਾਣੀਆਂ ਸੌਖੀਆਂ। ਤੇ ਇਹ ਵੀ ਅਚਾਰ ਜਾਣਾ ਸਾਡਾ USA। ਤੇ ਇਹ ਹੈਗਾ ਸੌਂਫ, ਅਜਵਾਇਣ ਜੀ, ਸੌਂਫ, ਅਜਵਾਇਣ, ਜੀਰਾ ਤੇ ਮੇਥਰੇ, ਤੇ ਇਹ ਪਾ ਦਿੱਤੇ ਆਪਾਂ। ਤੇ ਨਾਲ ਹੀ ਵਿੱਚ ਹੈਗੀ ਰਾਈ। ਇਹ ਝਟਪਟ ਬਣਨ ਵਾਲਾ ਅਚਾਰ ਆ ਤੇ ਟਾਈਮ ਵੀ ਕਾਫੀ ਕੱਢ ਜਾਂਦਾ। ਇਹ ਬਸ ਆਪਾਂ ਗਰਮ ਤੇਲ ਦੇ ਵਿੱਚ ਥੋੜਾ ਜਿਹਾ ਹਲਕੇ ਜਿਹੇ ਆਪਾਂ ਪਕਾਉਣੇ ਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੀਆਂ ਮਿਰਚਾਂ, ਕਿਉਂਕਿ ਮਿਰਚਾਂ ਵੀ ਨਾਲ ਹੀ ਪੱਕ ਜਾਣਗੀਆਂ ਤੇ ਨਾਲ ਨਾਲ ਹੀ ਮਸਾਲਾ ਹੋ ਜੂ, ਨਹੀਂ ਤੇ ਫਿਰ ਬਹੁਤਾ ਹੋ ਜਾਣਾ ਆ। ਕੀ ਹੋ ਜਾਣਾ ਬਹੁਤਾ, ਫਿਰ ਨਾ ਖੁਸ਼ਕ ਜਿਹਾ ਹੋ ਜਾਂਦਾ।
ਤੇ ਤੇਲ ਆਪਾਂ ਇਹਦੇ 'ਚ ਘੱਟ ਕੇ ਪਾ ਰਹੇ ਹਾਂ, ਕਿਉਂਕਿ ਇਹ ਫਿਰ ਇਹ ਨਾ ਹੋਏ ਕਿ ਤੇਲ ਦੇ ਨਾਲ ਕੱਪੜੇ ਹੀ ਖਰਾਬ ਹੋ ਜਾਣ, ਤੇਲ ਆਪੇ ਪਾ ਲੈਣਗੇ ਆਪਣੀ ਲੋੜ ਮੁਤਾਬਕ ਉੱਤੇ। ਤੇ ਸਪੈਸ਼ਲ ਹਦਾਇਤ ਆਈ ਆ ਮੰਮੀ ਜੀ ਦੀ, ਤੇਲ ਨਾ ਪਾਇਓ, ਤੇਲ ਨਾ ਪਾਇਓ, ਹੈ ਨਾ ਪ੍ਰੀਤ? ਤੇ ਇਹ ਤਾਂ ਬਾਕੀ ਹੋ ਗਏ ਮਸਾਲੇ, ਤੇ ਹੁਣ ਪਾ ਦੇਣਾ ਆਪਾਂ ਲੂਣ। ਇਹ ਅਚਾਰ ਜਿਹੜਾ ਝਟਪਟ ਹੀ ਬਣ ਜਾਂਦਾ, ਬਹੁਤਾ ਟਾਈਮ ਨਹੀਂ ਲੱਗਦਾ ਇਹਨੂੰ, ਤੇ ਸਵਾਦ ਬਹੁਤ ਬਣਦਾ ਹੈ। ਹਲਦੀ, ਮਿਰਚਾਂ ਤਾਂ ਨਹੀਂ ਪਾਉਣੀਆਂ ਬਈ, ਹਨਾ? ਮਿਰਚ ਤੇ ਵੈਸੇ ਹੀ ਕੌੜੀ ਹੋਣੀ ਹੈ ਕਿ ਪਾਵਾਂ ਥੋੜ੍ਹੀਆਂ ਜਿਹੀਆਂ ਮਿਰਚਾਂ? ਕੌੜੀ ਹੈ ਤੇ ਕਾਲੀ ਮਿਰਚ। ਹਾਂ, ਉਹ ਨਾ ਜਿਹੜੀ ਸਾਡੀ ਹੈਲਪਰ ਸੀ, ਉਹਨੇ ਵਿਚਾਰੀ ਨੇ ਕੱਟੀਆਂ ਤੇ ਉਹਦੀ ਬੁਰੀ ਹਾਲਤ ਹੋ ਗਈ, ਉਹਦੀ ਅੱਖ 'ਚ ਪੈ ਗਈ ਇੱਕ। ਤੇ ਪ੍ਰੀਤ ਮੈਨੂੰ ਕਹਿਣ ਡਈ ਕਿ ਤੁਹਾਨੂੰ ਹਰਜੀਤ ਤੋਂ ਅੰਦਾਜ਼ਾ ਲੱਗ ਹੀ ਗਿਆ ਹੋਣਾ ਕਿੱਦਾਂ ਦੀਆਂ ਸੀ ਮਿਰਚਾਂ। ਬੜਾ ਬੁਰਾ ਹਾਲ ਹੋ ਗਿਆ, ਉਹ ਵਿਚਾਰੀ ਕੱਟ ਕੇ ਗਈ ਹੈ ਮਿਰਚਾਂ। ਚਲੇ ਗਈ ਇੱਦਾਂ ਹੀ ਆ। ਲਓ ਜੀ, ਇਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਣਾ ਮਿਕਸ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਪਕਾ ਲੈਣਾ ਆ। ਤੇ ਤੇਲ ਆਪਾਂ ਬਹੁਤ ਥੋੜ੍ਹਾ ਪਾਇਆ। ਝਟਪਟ ਬਣ ਗਿਆ ਅਚਾਰ ਮਿਰਚਾਂ ਦਾ। ਤੇ ਬਸ ਹੁਣ ਆਪਾਂ ਇਹਨੂੰ ਨਾ 5 ਕੁ ਮਿੰਟ ਪਕਾ ਕੇ ਤੇ ਇਹਦੇ 'ਚ ਆਪਾਂ ਪਾਉਣਾ ਜੀ। ਦੇਖੋ, video vlog ਦੇ ਨਾਲ ਨਾਲ ਆਪਾਂ ਤੁਹਾਨੂੰ ਰੈਸਪੀ ਵੀ ਦੱਸਤੀ ਆ। ਆਂਵਲੇ ਦਾ ਅਚਾਰ ਮੈਂ ਪਹਿਲੋਂ ਬਣਾ ਚੁੱਕੀ ਸੀ, ਇਸ ਕਰਕੇ ਨਹੀਂ ਦੱਸਿਆ। ਇਹ ਮੈਂ ਨਾ 15 ਕੁ ਨਿੰਬੂਆਂ ਦਾ ਜਿਹੜਾ ਆ ਜੂਸ ਕੱਢਿਆ ਆ ਤੇ ਬਾਅਦ ਚ ਬਸ ਇਹ ਪਾ ਦੇਣਾ ਤੇ ਚਲੋ ਜੀ, ਅਚਾਰ ਰੈਡੀ। ਤੇ ਜੇ ਇਹਨੂੰ ਤੁਸੀਂ ਖੱਟਾ ਮਿੱਠਾ ਕਰਨਾ ਤੇ ਇਹ 'ਚ ਥੋੜ੍ਹੀ ਜਿਹੀ ਖੰਡ ਪਾ ਲਓ ਜਾਂ ਸ਼ੱਕਰ ਪਾ ਲਓ, ਪਰ ਆਪਾਂ ਖੱਟਾ ਮਿੱਠਾ ਨਹੀਂ ਕਰਨਾ, ਖੱਟਾ ਹੀ ਰੱਖਣਾ, ਤੀਖੇ ਵਾਲਾ। ਇਹ ਬਣ ਗਿਆ। ਇਹ ਦੂਸਰੀ ਚੀਜ਼, ਪਹਿਲੋਂ ਆਂਵਲੇ ਦਾ ਬਣ ਗਿਆ, ਹੁਣ ਇਹ ਬਣ ਗਿਆ। ਇਸ ਤੋਂ ਬਾਅਦ ਕੀ ਬਣਾਉਣਾ? ਚਾਸਕੂ? ਚਾਸਕੂ ਬਣਾਉਣੇ, ਇਸ ਤੋਂ ਬਾਅਦ ਬਣਾਉਣੇ ਚਾਸਕੂ। ਲਓ ਜੀ, ਗੈਸ ਕਰ ਦਿੱਤੀ ਬੰਦ ਤੇ ਹੁਣ ਮੈਂ ਇਹ 'ਚ ਜਿਹੜਾ ਨਿੰਬੂ ਦਾ ਰਸ ਹੈ ਉਹ ਵੀ ਐਡ ਕਰਤਾ ਤੇ ਕਲਰ ਵੇਖੋ ਤੁਸੀਂ ਕਿੰਨਾ ਸੋਹਣਾ ਬਣਿਆ, ਬਹੁਤ ਹੀ ਵਧੀਆ। ਮੇਰਾ ਤੇਰੇ ਪਾਪਾ ਦਾ ਪਜਾਮਾ ਪਾਇਆ।
3D 1 ਕੀ ਕਹਿੰਦੇ ਆ?
3D suit ਪਾਇਆ, ਪਜਾਮਾ ਤੇਰੇ ਪਾਪਾ ਦਾ ਪਾਇਆ, ਸ਼ਰਟ ਆਪਣੀ ਪਾਈ ਆ।
ਸ਼ਾਲ ਆਪਦਾ ਲਿਆ।
ਇਹ ਸ਼ਾਲ ਮੈਂ ਇਹ ਹੈਗਾ ਤੇ ਦਲਜੀਤ ਭੂਈ ਦੇ, ਤੇ ਆਹੀ ਗੱਲ ਹੈ, ਚੱਪਲ ਮੈਨੂੰ ਲੱਗਦਾ ਮੈਂ ਤੇਰੀ ਪਾਈ ਆ।
ਜੀ, ਜੀ, ਜੀ।
ਇਹੀ ਆ। ਜਰਾਬਾਂ ਮੇਰੀਆਂ ਆਪਣੀਆਂ, ਇਹ ਸ਼ੁਕਰ ਆ।
सो आप क्या कर रहे हो?
ਭਾਈ, ਇਹ ਬੜਾ ਵੱਡਾ ਕੰਮ ਹੋਣ ਡਿਆ। ਬਹੁਤ ਵੱਡਾ। ਪੁੱਛ ਨਾ ਕੀ ਹੋਣ ਡਿਆ। ਇਹ ਡੈਡੀ ਜੀ ਲਈ ਸਪੈਸ਼ਲ ਤਿਆਰ ਹੋ ਰਿਹਾ।
ਚਾਸਕੂ।
ਚਾਸਕੂ। ਪਰ ਚਾਸਕੂ ਗੰਦਾ ਬਹੁਤ ਆ, ਸਾਫ਼ ਕਰਨ ਵਾਲਾ।
ਇੰਨਾ ਗੰਦਾ ਹੁੰਦਾ ਨਹੀਂ ਮੇਰੇ ਖਿਆਲ ਜਿੰਨਾ ਇਹ ਹੈਗਾ ਹੈ, ਹਨਾ?
ਹਾਂ, ਨਹੀਂ, ਇੰਨਾ ਗੰਦਾ ਨਹੀਂ ਹੁੰਦਾ। ਇਹ ਪਤਾ ਨਹੀਂ ਕਿਹੜੀ ਸ਼ਾਪ ਤੋਂ ਲਿਆਂਦਾ ਜਿੱਥੇ ਇੰਨਾ ਗੰਦਾ ਸਮਾਨ ਆ। ਲਓ ਜੀ, ਗਜਰੇਲਾ ਬਣ ਗਿਆ ਕਿੰਨਾ ਸੋਹਣਾ। ਤੇ ਨਾਲ ਹੀ ਬਣ ਗਿਆ, ਅੱਛਾ, ਇਹ ਵੀ ਬਣ ਗਿਆ, ਅਚਾਰ ਵੀ ਬਣ ਗਿਆ, ਸਾਰਾ ਕੁਝ ਦਿਖਾ ਦਿੱਤਾ।
ਲਾਲ ਮਿਰਚ ਪਾਈ?
ਨਾਲ ਹੀ ਬਣ ਗਿਆ ਚਾਸਕੂ। ਹਾਂਜੀ।
ਲਾਲ ਮਿਰਚ ਪਾਈ?
ਲਾਲ ਮਿਰਚ ਪਾਈ ਜੀ। ਹੋਰ ਪਾ ਦੋ। ਇਹ ਪੈ ਗਿਆ ਆਂਵਲੇ ਦਾ ਅਚਾਰ। ਵਿੱਚ ਆਂਟੀ ਫੋਨ ਕਰਨ ਡੇ, ਮੈਂ ਸੁਣ ਹੀ ਲਵਾਂ। ਹਾਂਜੀ, ਮੈਂ ਜੇ 2 ਮਿੰਟ ਇੱਧਰ ਆਈ, ਮੇਰੀ ਭੂਜੀ ਨੂੰ ਆਵਾਜ਼ਾਂ ਮਾਰਨ ਗਿਆ ਵੀ ਸਾਨੂੰ 2 ਵੱਜ ਗਏ ਆ, ਸਵੇਰ ਦੀਆਂ ਹੀ ਦੋਵੇਂ ਜਣੀਆਂ ਲੱਗੀਆਂ ਤੇ ਇੰਨੀਆਂ ਚੀਜ਼ਾਂ ਬਣਾ ਲਈਆਂ। ਤੇ ਹੁਣ ਮੇਰਾ ਮੋਢਾ ਅੱਗੇ ਪੀੜ ਕਰਨ ਡਿਆ ਤੇ ਹੁਣ ਹੋਰ ਕਰਨ ਡਿਆ। ਸੋ ਅੱਜ ਦਾ ਇਹ ਵਲੌਗ ਤੇ ਸਾਰਾ ਕੁਝ ਜਾਣਾ ਜੀ ਅਮਰੀਕਾ ਨੂੰ, ਤੇ ਚਲੋ ਉਹਨਾਂ ਨੂੰ ਪਸੰਦ ਆ ਜੇ ਸਾਰਾ ਕੁਝ, ਸਾਡੀ ਕੀਤੀ ਮਿਹਨਤ। ਸੋ ਇਹ ਸੀ ਜੀ ਅੱਜ ਦਾ ਵਲੌਗ ਸਾਡਾ। ਮਿਲਦੇ ਹਾਂ ਜੀ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਮੈਂ ਥੱਕੀ ਥੱਕੀ ਲੱਗਣ ਡਈ ਹਾਂ।